ਆਹ ਦੇਖੋ ਜੀ, ਅੱਜ ਮਾਮਾ ਭਾਂਜਾ ਗੁੱਠਾਂ ਠੀਕ ਕਰ ਰਹੇ ਨੇ। ਇੱਕ ਪਾਸਾ ਉੱਚਾ ਸੀ, ਇੱਕ ਨੀਵਾਂ ਸੀ। ਮੇਰਾ ਬ੍ਰਦਰ ਤੇ ਮੇਰਾ ਬੇਟਾ ਦੋਨੇ ਜਾਣੇ ਲੱਗੇ ਹੋਏ ਨੇ। ਸੋ ਇਹ ਵੀਡੀਓ ਬਣਾਉਣ ਦਾ ਇੱਕ ਹੀ ਮਕਸਦ ਆ ਕਿ ਤੁਸੀਂ ਆਪਦੇ ਛੋਟੇ ਛੋਟੇ ਬੱਚਿਆਂ ਨੂੰ ਜੇਕਰ ਕੰਮ ਲਾਓਗੇ ਤਾਂ ਬੱਚੇ ਕੰਮ ਲੱਗਣਗੇ। ਜੇਕਰ ਉਹਨਾਂ ਦੇ ਹੱਥਾਂ 'ਚ ਮੋਬਾਇਲ ਫੜਾਤੇ ਤਾਂ ਤੁਹਾਡੇ ਬੱਚੇ ਆ ਜਿਹੜੇ ਉਹ ਮੋਬਾਇਲਾਂ ਜੋਗੇ ਹੀ ਰਹਿ ਜਾਣਗੇ। ਕਿਉਂਕਿ ਬ੍ਰਦਰ ਦਾ ਬੇਟਾ ਮੈਨੂੰ ਲੱਗਦਾ ਮੋਬਾਇਲ ਤੇ ਹੀ ਬੈਠਾ ਹੋਇਆ ਸ਼ਾਇਦ। ਤੇ ਤੜਕੇ ਤਾਂ ਭਤੀਜਾ ਵੀ ਕੰਮ ਥੋੜ੍ਹਾ ਬਹੁਤਾ ਕਰਾ ਰਿਹਾ ਸੀ। ਤੇ ਸੋ ਹੁਣ ਦੇਖੋ ਇਹ ਲੱਗੇ ਪਏ ਨੇ।
ਹੈਗਾ, ਹੈਗਾ ਲੌਕ।
ਤੇ
ਲੌਕ ਖੁੱਲ੍ਹਾ ਹੀ ਆ, ਘਰੇ ਆ ਫੋਨ।
ਓਕੇ, ਹੁਣ ਚਾਚੇ ਦਾ ਮੁੰਡਾ ਏਸੀ ਲਵਾਉਣ ਲੱਗਾ, ਉਹ ਕਹਿੰਦਾ ਛੇਤੀ ਬਿਜਲੀ ਵਾਲਿਆਂ ਨੂੰ ਫੋਨ ਲਾਓ ਕਿਉਂਕਿ ਲਾਈਟ ਨਹੀਂ ਹੈਗੀ। ਤੇ ਸੁਬਾਹ ਦੇ ਬੇਟਾ ਸੁਬਾਹ ਦਾ ਪਹਿਲਾਂ ਉਸ ਖੇਤ ਸੀ ਆਪਦੇ ਮਾਮੇ ਦੇ ਨਾਲ। ਤੇ ਮੇਰੇ ਬੇਟੇ ਦੀ ਇੱਕ ਬਹੁਤ ਵੱਡੀ ਇੱਛਾ ਸੀ, ਮੰਮੀ ਸਾਰਿਆਂ ਦੀਆਂ ਜ਼ਮੀਨਾਂ ਹੈਗੀਆਂ, ਆਪਣੇ ਕੋਲੇ ਜ਼ਮੀਨ ਨਹੀਂ, ਮੈਂ ਕਿੱਥੇ ਵਾਹੀ ਕਰਾਂ, ਕੀ ਕਰਾਂ? ਤੇ ਸੋ ਐਤਕੀਂ ਬੇਟੇ ਨੂੰ ਵੀ ਕਿੱਲਾ ਜ਼ਮੀਨ ਦਾ ਜਿਹੜਾ ਆਪਾਂ ਠੇਕੇ ਤੇ ਲੈ ਕੇ ਦਿੱਤਾ। ਤੇ ਤੁਸੀਂ ਅਰਦਾਸ ਕਰੋ ਕਿ ਮੇਰਾ ਪੁੱਤ ਵਧੀਆ ਮਿਹਨਤ ਕਰੇ। ਇਹਨੂੰ ਇੰਨਾ ਕੁ ਚਾਅ ਏ, ਤੜਕੇ ਉੱਠ ਕੇ ਖੇਤ ਨੂੰ ਜਾ ਕੇ ਗੇੜਾ ਮਾਰਦਾ। ਹੁਣ ਕਹਿੰਦਾ ਮੰਮੀ ਝੋਨਾ ਲਾਵਾਂਗੇ, ਫੇਰ ਅਸੀਂ ਝੋਨਾ ਵੇਚਣ ਜਾਵਾਂਗੇ। ਇਹਨੂੰ ਬੜਾ ਚਾਅ, ਕਹਿੰਦਾ ਮੰਮੀ ਹੌਲੀ ਹੌਲੀ ਕਮਾਈ ਕਰਕੇ ਆਈਂ, ਮੈਂ ਆਪਣੀ ਪੈਲੀ ਬਣਾ ਲੂੰਗਾ। ਸੀ ਤਾਂ ਬਹੁਤ ਸਰਦਾਰ ਘਰ ਦਾ ਪੋਤਾ, ਤੇ ਪਰ ਪਿਓ ਦੇ ਮੁੱਕ ਜਾਣ ਤੋਂ ਬਾਅਦ ਪਤਾ ਹੀ ਆ ਕੌਣ ਕਿਸੇ ਨੂੰ ਸਿਆਣਦਾ। ਉਸ ਤੋਂ ਬਾਅਦ ਤਾਂ ਨਾ ਨੂੰਹ ਕੁਛ ਲੱਗਦੀ ਹੁੰਦੀ ਆ, ਨਾ ਪੋਤੇ ਪੋਤੀਆਂ। ਤੇ ਸੋ ਅਸੀਂ ਦੱਸ ਦਈਏ ਕਿ ਅਸੀਂ ਸਹੁਰਾ ਪਰਿਵਾਰ ਦੇ ਕਿਸੇ ਇੱਕ ਚਮਚੇ ਦੇ ਵੀ ਹਿੱਸੇਦਾਰ ਨਹੀਂ ਆ, ਕਿਉਂਕਿ ਉਹ ਨੂੰਹ ਉਨੀ ਦੇਰ ਹੀ ਹੁੰਦੀਆਂ ਨੇ ਜਿੰਨੀ ਦੇਰ ਪੁੱਤ ਹੋਣ। ਤੇ ਪਰ ਮੇਰੀ ਕੋਸ਼ਿਸ਼ ਇਹ ਆ ਕਿ ਮੈਂ ਆਪਦੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਵਾਂ, ਮੇਰੇ ਬੱਚੇ ਵਧੀਆ ਰਹਿਣ। ਤੇ ਸੋ ਆਹ ਲੱਗੇ ਪਏ ਆ ਦੋਨੇ ਮਾਮਾ ਭਾਂਜਾ, ਦੇਖੋ ਤੁਸੀਂ।
ਚੱਲ, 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 ਚੱਲ।
ਇਹਨੂੰ ਬੜਾ ਚਾਅ ਚੜ੍ਹਦਾ ਜਦੋਂ ਕੰਮ ਕਰਨਾ ਹੋਵੇ।
ਹੋਰ।
ਹਾਂ, ਪੂਰਾ ਚਾਅ ਚੜ੍ਹ ਜਾਂਦਾ ਇਹਨੂੰ। ਹਾਂ, ਤੇ ਸੋ ਉਹ ਜਿਹਾ ਮਾਮਾ ਵਿਚਾਰਾ ਮਾੜੂ ਜਿਹਾ ਤੇ ਉਹ ਜਿਹਾ ਭਾਂਜਾ। ਤੇ ਹੁਣ ਮੈਂ ਇੱਕ ਗੱਲ ਦੱਸਾਂ, ਰੁੱਸਦਾ ਵੀ ਆਪਦੇ ਮਾਮੇ ਵਾਂਗੂ, ਗੁੱਸਾ ਵੀ ਆਪਦੇ ਮਾਮੇ ਵਾਂਗੂ। ਰੋਟੀ 5 ਮਿੰਟ ਲੇਟ ਹੋ ਗਈ, ਮਾਮੇ ਵਾਂਗੂ ਭੱਜ ਜਾਣਾ ਘਰੋਂ ਬਾਹਰ। ਤੇ ਸੋ ਲੱਗੇ ਪਏ ਆ ਇੱਧਰ ਬਾਈ ਸੁਬਾਹ ਤੋਂ ਵਿਚਾਰਾ ਵੱਟਾਂ ਘੜ ਰਿਹਾ। ਇਹ ਬਾਈ ਵੀ ਕੰਮ ਬੜਾ ਹੀ ਇਮਾਨਦਾਰੀ ਦੇ ਨਾਲ ਤੇ ਬੜਾ ਵਧੀਆ ਕੰਮ ਕਰਦਾ, ਸਾਨੂੰ ਸਾਡਾ ਇੱਕ ਪਰਿਵਾਰਕ ਮੈਂਬਰ ਹੀ ਲੱਗਦਾ। ਸੋ ਇੱਧਰੋਂ ਹੁੰਦੇ ਹੋਏ ਹੁਣ ਆਪਾਂ ਦਰਸ਼ਨ ਕਰਾਉਣੇ ਆ ਇਹਨਾਂ ਦੀ ਨਾਨੀ ਦੇ। ਉਹ ਬੈਠੀ ਇਹਨਾਂ ਦੀ ਨਾਨੀ। ਤੇ ਸਵੇਰ ਦੀ ਮੰਮੀ ਵੀ ਇਹਨਾਂ ਦੇ ਨਾਲ ਲੱਗੀ ਹੋਈ ਆ। ਪਹਿਲਾਂ ਖੇਤ ਤੂਤ ਸੀ, ਉਹ ਛਾਂਗ ਕੇ ਲਿਆਂਦਾ। ਸੋ ਸਾਡੀ ਮਾਂ ਬੰਦਿਆਂ ਵਰਗੀ ਆ ਬਈ, ਉਹ ਘਰ ਦੇ ਕੰਮ ਵੀ ਕਰਦੀ ਆ, ਉਹ ਬਾਹਰ ਦੇ ਕੰਮ ਵੀ, ਖੇਤ ਦੇ ਵੀ ਨਾਲ ਕਰਾਉਂਦੀ ਆ ਆਪਦੇ ਪੁੱਤ ਦੇ ਨਾਲ। ਸੋ ਆਹ ਵੱਟ ਤੇ ਵਾਟਰ ਕੂਲਰ ਰੱਖਿਆ ਹੋਇਆ। ਅਸੀਂ ਤਾਂ ਹੁਣੇ ਬਾਹਰ ਆਏ ਆ, ਅਸੀਂ ਤਾਂ ਨਹੀਂ ਇੰਨੀ ਗਰਮੀ 'ਚ ਨਿਕਲ ਸਕਦੇਗੇ। ਤੇ ਪਰ ਇਹਨਾਂ ਨੇ ਬੜੀ ਮਿਹਨਤ ਕੀਤੀ ਆ, ਤੜਕੇ ਦੇ ਲੱਗੇ ਹੋਏ ਆ।
ਮਾਮਾ ਦੋਹਤਾ ਦੋਨੇ ਜਾਣੇ। ਤੇ ਹੈ ਤਾਰ, ਫਿਰ ਕੰਮ ਵਧੀਆ ਕਰਾਇਆ ਇਹਨੇ ਨਾਲ ਤੇਰੇ?
ਬਹੁਤ ਵਧੀਆ।
ਅੱਛਾ।
ਪਾਣੀ ਧਾਣੀ ਤਾਂ ਉੱਥੇ ਵਾਧੂ।
ਅੱਛਾ। ਤੇ ਸੋ ਹੁਣ ਲੱਗਾ ਘਾਹ ਚੁਗਣ, ਬਾਈ ਨੇ ਵੱਟ ਘੜਤੀ ਆ, ਹੁਣ ਉਹ ਘਾਹ ਚੁਗ ਰਿਹਾ। ਸੁਬਾਹ ਪਹਿਲਾਂ ਜਿਹੜਾ ਆਪਾਂ ਪੈਲੀ ਠੇਕੇ ਤੇ ਲਈ ਆ ਤੇ ਉਹਦੀਆਂ ਵੱਟਾਂ ਕੱਲ੍ਹ ਘੜੀਆਂ ਤੇ ਰਾਤ ਬੇਟਾ ਘਾਹ ਸਾੜ ਕੇ ਫੇਰ ਘਰੇ ਆਇਆ। ਕਹਿੰਦਾ, "ਮੰਮੀ, ਮੈਂ ਸਾਰਾ ਘਾਹ ਸਾੜਿਆ ਆ।" ਤੇ ਹੁਣ ਅੱਜ ਲੱਗੇ ਆ। ਪਹਿਲਾਂ ਤਾਂ ਇਹਨਾਂ ਨੇ ਆਹ ਗੁੱਠ ਪੱਧਰੀ ਕੀਤੀ ਆ। ਗੁੱਠ ਪੱਧਰੀ ਕਰਨ ਤੋਂ ਬਾਅਦ ਹੁਣ ਦੋਨੇ ਮਾਮਾ ਭਾਂਜਾ ਦੋਨੇ ਜਣੇ ਲੱਗੇ ਹੋਏ ਆ ਘਾਹ ਚੁਗਣ ਵਾਸਤੇ। ਧੁੱਪ ਵੀ ਬਹੁਤ ਆ ਤੇ ਆਹ ਯੋਧੇ ਆ ਜਿਹੜੇ, ਇਹ ਇਹਨਾਂ ਨੂੰ ਖਰਾਬ ਕਰਨ ਤੇ ਲੱਗੇ ਹੋਏ ਆ। ਸੋ ਇਹ ਖੇਡ ਰਹੇ ਨੇ। ਇੱਕ ਭੂਆ ਕੋਲੇ ਮਿਲਣ ਆਇਆ ਤੇ ਦੋ ਮੇਰੀਆਂ ਭਤੀਜੀਆਂ ਨੇ। ਤੇ ਸੋ ਸਾਰੇ ਜਾਣੇ ਵਧੀਆ ਕੰਮ ਕਾਰ ਲੱਗੇ ਹੋਏ ਆ ਤੇ ਵਧੀਆ ਬੇਟਾ ਘਾਹ ਚੁਗ ਰਿਹਾ। ਚਲੋ, ਬਹੁਤ ਚੰਗੀ ਗੱਲ ਆ। ਤੇ ਮੈਂ ਤਾਂ ਇਹੀ ਕਹੂੰਗੀ, ਜਵਾਕਾਂ ਨੂੰ ਮੋਬਾਈਲਾਂ ਨਾਲੋਂ ਹਟਾ ਕੇ ਕੰਮ ਕਾਜ ਦੇ ਵਿੱਚ ਨਾਲ ਲਾਉਣਾ ਚਾਹੀਦਾ। ਮਾਵਾਂ ਨੂੰ ਆਪਦੀਆਂ ਧੀਆਂ ਨੂੰ ਚੁੱਲ੍ਹੇ ਚੌਂਕੇ ਦਾ ਕੰਮ ਵੀ ਸਿਖਾਉਣਾ ਚਾਹੀਦਾ ਪੜ੍ਹਾਈ ਦੇ ਨਾਲ ਨਾਲ। ਸਿਰਫ ਇਸ ਕਿੱਤੇ ਤੇ ਹੀ ਨਹੀਂ ਰੱਖਣਾ ਚਾਹੀਦਾ ਵੀ ਬਸ ਨਹਾ ਲਓ, ਧੋ ਲਓ, ਮੋਬਾਈਲ ਹੱਥ 'ਚ ਫੜ ਲਓ। ਤੇ ਜਿਹੜੇ ਮੁੰਡੇ ਹੁੰਦੇ, ਕਹਿੰਦੇ ਰੰਬਾ ਤੇ ਮੁੰਡਾ ਚੰਡੇ ਹੀ ਸੂਤ।